ਭਵਾਨੀਗੜ੍ਹ ਜ਼ੋਨ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੀ ਪਕੜ ਸੀ, ਉਹ ਖਤਮ ਹੋ ਗਈ। ਜਿਹੜੇ ਚੰਨੋ ਜ਼ੋਨ ਦੇ ਵਿੱਚ ਭਰਾਜ ਪਿੰਡ ਵੀ ਪੈਂਦਾ ਹੈ, ਜਿੱਥੋਂ ਸਾਡੇ ਐਮਐਲਏ ਸਾਹਿਬਾ ਆਉਂਦੇ ਹੈ, ਤੇ ਉਹਨਾਂ ਦਾ ਸਹੁਰਾ ਪਿੰਡ ਲੱਖੇਵਾਲ ਪੈਂਦਾ ਹੈ। ਦੋਨੋਂ ਪਿੰਡਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਪਿੱਛੇ ਰਹੀ। ਸਾਡਾ ਇੱਕ ਉਮੀਦਵਾਰ ਸਾਹਿਬ ਸਿੰਘ, ਜੋ ਕਿ ਭੜੋ ਪਿੰਡ ਤੋਂ ਹੈ, ਉਹ ਅੰਦਾਜ਼ਨ ਦੋ ਹਜ਼ਾਰ ਵੋਟ ਦੇ ਨਾਲ ਜਿੱਤਿਆ ਔਰ ਦੂਜੇ ਸਾਡੇ ਜੋ ਫੱਗੂਵਾਲਾ ਜ਼ੋਨ ਤੋਂ ਸਾਡੇ ਉਮੀਦਵਾਰ ਸੀ, ਹਰੀ ਸਿੰਘ ਫੱਗੂਵਾਲਾ ਜੀ, ਜਿਨ੍ਹਾਂ ਦੇ ਜ਼ੋਨ 'ਚ ਦੋ ਬਲਾਕ ਸੰਮਤੀਆਂ ਦੇ ਉਮੀਦਵਾਰ ਨਹੀਂ ਲੜ ਰਹੇ ਸੀ, ਜਿਨ੍ਹਾਂ ਦੇ ਕਾਗਜ਼ ਰੱਦ ਕਰਤੇ ਸੀ, ਉਹਦੇ ਬਾਵਜੂਦ ਵੀ ਪੰਜ ਵੋਟਾਂ ਦੇ ਨਾਲ ਉਹਨਾਂ ਨੇ ਵੀ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਜਿੱਤ ਹਾਸਲ ਕੀਤੀ। ਸੰਗਰੂਰ ਬਲਾਕ ਦੇ ਵਿੱਚ ਵੀ, ਵਿਧਾਨ ਸਭਾ ਹਲਕਾ ਸੰਗਰੂਰ ਦੇ ਵੀ, ਸੰਗਰੂਰ ਬਲਾਕ ਦੇ ਵਿੱਚ ਵੀ ਆਮ ਆਦਮੀ ਪਾਰਟੀ ਪਿੱਛੇ ਰਹੀ। ਤੇ ਸਾਡਾ ਜ਼ਿਲ੍ਹਾ ਪਰਿਸ਼ਦ ਦਾ ਉਮੀਦਵਾਰ ਚੋਣ ਲੜ ਰਿਹਾ ਸੀ ਭਿੰਡਰਾਂ ਪਿੰਡ ਤੋਂ ਮਨਜੀਤ ਸਿੰਘ, ਉਹ ਭਿੰਡਰਾਂ 'ਚ ਵੀ ਲੀਡ ਕੀਤਾ। ਅਸੀਂ ਬਲਾਕ ਸੰਮਤੀ ਭਿੰਡਰਾਂ ਵੀ ਜਿੱਤੇ ਤੇ ਉਹ ਸਿਰਫ ਅੱਠ ਸੌ ਵੋਟ ਦੇ ਨਾਲ ਆਪਣੀ ਜ਼ਿਲ੍ਹਾ ਪਰਿਸ਼ਦ ਦੀ ਚੋਣ ਹਾਰਿਆ, ਜਿੱਥੇ ਕਿ ਸਰਕਾਰ ਦਾ ਆਪਣਾ ਉਮੀਦਵਾਰ ਦੱਬ ਕੇ ਜ਼ੋਰ ਲਗਾ ਕੇ ਜਿੱਤਣ ਵਾਸਤੇ ਹਰ ਤਰ੍ਹਾਂ ਦਾ ਹੱਥਕੰਡਾ ਉਹ ਲੋਕ ਵਰਤ ਰਹੇ ਸੀ। ਘਰਾਚੋ ਪਿੰਡ ਦੇ ਵਿੱਚੋਂ ਅੱਧੀ ਸਰਕਾਰ ਚੱਲਦੀ ਹੈ, ਉੱਥੇ ਸਾਡਾ ਨੌਜਵਾਨ ਗੁਰਦੀਪ ਸਿੰਘ, ਜੋ ਸਾਡਾ ਬਲਾਕ ਦਾ ਪ੍ਰਧਾਨ ਵੀ ਹੈ, ਉਹ ਵੀ ਚੋਣ ਲੜ ਰਿਹਾ ਸੀ ਤੇ ਉਹ ਵੀ ਸੱਤ ਅੱਠ ਸੌ ਵੋਟ ਤੋਂ ਪਿੱਛੇ ਰਿਹਾ। ਵੱਡੇ ਪੱਧਰ ਦਾ ਕਾਂਗਰਸ ਪਾਰਟੀ ਦੇ ਵਰਕਰਾਂ ਨੇ ਮਿਹਨਤ ਕਰਕੇ ਆਮ ਆਦਮੀ ਪਾਰਟੀ ਦੀ ਜੜ ਪੱਟਣ ਦਾ ਕੰਮ ਸਾਡੇ ਸੰਗਰੂਰ ਤੇ ਭਵਾਨੀਗੜ੍ਹ ਦੇ ਬਲਾਕ ਦੋਨਾਂ ਚੋਂ ਕੀਤਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਕੜੇ ਤਰੀਕੇ ਨਾਲ ਜਿੱਥੇ ਜਿੱਥੇ ਕਾਂਗਰਸ ਪਾਰਟੀ ਕਮਜ਼ੋਰ ਰਹੀ ਹੈ, ਉੱਥੇ ਸਾਡੇ ਵਰਕਰ ਤੇ ਅਸੀਂ ਸਾਰੇ ਆਗੂ ਸਾਹਿਬਾਨ ਮਿਲ ਕੇ ਦੱਬ ਕੇ ਕੰਮ ਕਰਾਂਗੇ। ਔਰ ਤੀਹ ਬਲਾਕ ਸੰਮਤੀ ਦੇ ਦੋਨੋਂ ਬਲਾਕਾਂ ਦੇ ਵਿੱਚ ਜ਼ੋਨ ਸੀਗੇ, ਉਹ ਚੋਂ ਅਠਾਈਆਂ ਤੇ ਚੋਣ ਹੋਈ ਤੇ ਅਠਾਈ ਚੋਂ ਬਾਰਾਂ ਕਾਂਗਰਸ ਜਿੱਤੀ, ਤਿੰਨ ਆਜ਼ਾਦ ਜਿੱਤੇ ਤੇ ਦੋ ਅਕਾਲੀ ਦਲ ਤੋਂ ਜਿੱਤੇ। ਕਾਂਗਰਸ ਪਾਰਟੀ ਨੇ ਮਜ਼ਬੂਤੀ ਨਾਲ ਚੋਣ ਲੜ ਕੇ ਇੱਕ ਵੱਡੀ ਜਿੱਤ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਚੋਣਾਂ 'ਚ ਹਾਜ਼ਰ ਕੀ- ਕੀਤੀ ਹੈ ਔਰ ਇਸ ਆਮ ਆਦਮੀ ਪਾਰਟੀ ਦਾ ਸੰਗਰੂਰ ਵਿਧਾਨ ਸਭਾ ਹਲਕੇ 'ਚ ਜਿਹੜੀ ਉਹਨਾਂ ਦੀ ਕੋਈ ਪਕੜ ਸੀ, ਉਹ ਖਤਮ ਹੋ ਚੁੱਕੀ ਹੈ ਔਰ ਕਾਂਗਰਸ ਦੇ ਪੱਖ ਦੇ ਵਿੱਚ ਲੋਕ ਆਪਣਾ ਫਤਵਾ ਦੇਣ ਵਾਸਤੇ ਮਨ ਬਣਾ ਚੁੱਕੇ ਹੈ। ਜਿਹੜਾ ਜ਼ਿਲ੍ਹਾ ਪਰਿਸ਼ਦ ਦਾ ਸੰਗਰੂਰ ਮੰਗਵਾਲ ਜ਼ੋਨ ਦਾ ਕੈਂਡੀਡੇਟ ਸੀ, ਉਹ ਸਰਕਾਰ ਦੀ ਅੱਖ ਦਾ ਬਾਲ ਸੀ। ਸੰਗਰੂਰ ਦਾ ਇਲਾਕਾ ਜਿੱਥੇ ਚਾਰੋਂ ਪਾਸੇ ਮੁੱਖ ਮੰਤਰੀ ਸਾਹਿਬ, ਆਮ ਆਦਮੀ ਪਾਰਟੀ ਦੇ ਪ੍ਰਧਾਨ ਸਾਹਿਬ ਤੇ ਵਜ਼ੀਰ ਸਾਹਿਬ, ਵਿੱਤ ਮੰਤਰੀ ਸਾਹਿਬ, ਮਾਈਨਿੰਗ ਮੰਤਰੀ ਸਾਹਿਬ ਤੇ ਸਾਰਾ ਜ਼ਿਲ੍ਹਾ ਆਮ ਆਦਮੀ ਪਾਰਟੀ ਦਾ ਗੜ੍ਹ ਹੈ, ਜਿੱਥੋਂ ਸਾਰੀ ਸਰਕਾਰ ਚੱਲਦੀ ਹੈ ਯਾਰ। ਦਾ ਹੁਕਮ ਹੈ, ਵਰਕਰਾਂ ਦਾ ਤੇ ਲੀਡਰ ਸਾਹਿਬਾਨਾਂ ਦਾ ਇਸ ਇਲਾਕੇ ਦਾ ਪਿਆਰ ਬਹੁਤ ਵੱਡੇ ਪੈਮਾਨੇ ਤੇ ਮਿਲ ਰਿਹਾ ਹੈ ਔਰ ਉਮੀਦ ਕਰਦਾ ਕਿ ਪਾਰਟੀ ਇੱਥੋਂ ਨ- ਨੁਮਾਇੰਦਗੀ ਦੇਊਗੀ ਔਰ ਫਿਰ ਸੇਵਾ ਕਰਾਂਗੇ ਇਲਾਕੇ ਦੀ, ਜਿਸ ਤਰ੍ਹਾਂ ਪਹਿਲਾਂ ਕੀਤੀ ਹੈ। ਕਿ ਮੈਂ ਸਭ ਨੂੰ ਇਹ ਗੱਲ ਕਨਵੇ ਕਰਨਾ ਚਾਹੁੰਦਾ ਕਿ ਜਿੱਤਣਾ ਹਾਰਨਾ ਬਣਿਆ ਹੋਇਆ ਹੈ, ਤੇ ਜੇ ਲੋਕਾਂ ਨੇ ਮੇਰੇ ਵਰਗੇ ਇਨਸਾਨ ਨੂੰ ਕੰਮ ਕਰਨ ਤੋਂ ਬਾਅਦ ਕਮਜ਼ੋਰ ਕਰਤਾ, ਤੇ ਜੇ ਅੱਜ ਆਪਣੇ ਕਿਸੇ ਬੰਦਿਆਂ ਨੇ ਆਪਣੇ ਕਿਸੇ ਸਾਥੀ ਨੂੰ ਆਪਣੀ ਦੂਜੇ ਪਾਸੇ ਨੇੜਤਾ ਦਿਖਾ ਕੇ ਕਮਜ਼ੋਰ ਕਰਤਾ, ਤੇ ਇਸ ਗੱਲ ਨੂੰ ਆਪਣੇ ਮਨ ਤੇ ਨਾ ਲਾਇਓ। ਮੈਨੂੰ ਪਤਾ ਦੁੱਖ ਹੁੰਦਾ ਹੈ, ਪਰ ਇਹਨੂੰ ਜਦ ਜਿੰਨੀ ਜਲਦੀ ਆਪਣੇ ਦੁੱਖ ਨੂੰ ਛੱਡਾਂਗੇ, ਉਨੀ ਜ਼ਿਆਦਾ ਵਧੀਆ ਰਹਾਂਗੇ, ਕਿਉਂਕਿ ਆਪਾਂ ਆਪਣੀ ਪਾਰਟੀ ਨੂੰ ਅੱਗੇ ਵਾਸਤੇ ਵੀ ਮਜ਼ਬੂਤ ਕਰਨਾ ਹੈ। ਤੁਹਾਡੇ ਭਵਾਨੀਗੜ੍ਹ ਤਾਂ ਸਾਡੇ ਚੰਨੋ ਜ਼ੋਨ ਦੇ ਕੈਂਡੀਡੇਟ ਨੂੰ ਵਿਡਰਾਅ ਕਰਾ ਰਹੇ ਸੀ ਡੁਪਲੀਕੇਟ ਬੰਦਾ ਖੜਾ ਕਰਕੇ। ਸਾਡੇ ਦੋ ਕਾਗਜ਼ ਰੱਦ ਹੋ ਗਏ ਜਿੱਥੇ ਸਾਡੇ ਬੰਦੇ ਚੋਣ ਲੜੇ ਹੀ ਨਹੀਂ, ਤੇ ਦੋ ਜਗ੍ਹਾ ਦੇ ਉੱਪਰ ਸਾਡੇ ਪ੍ਰਾਇਮਰੀ ਕੈਂਡੀਡੇਟ ਦੇ ਕਾਗਜ਼ ਰੱਦ ਹੋਏ, ਇੱਕ ਘਰਾਚੋਂ ਤੋਂ, ਜਿੱਥੇ ਘਰਾਚੋਂ ਜ਼ੋਨ ਤੋਂ ਅੱਧੀ ਸਰਕਾਰ ਚੱਲਦੀ ਹੈ, ਤੇ ਦੂਜਾ ਚੰਨੋ ਜ਼ੋਨ ਦੇ ਸਾਡੇ ਪਹਿਲੇ ਕੈਂਡੀਡੇਟ ਦੇ ਰੱਦ ਹੋਏ, ਜਿੱਥੋਂ ਬੀਬਾ ਜੀ ਆਪ ਜਿਹਨਾਂ ਦਾ ਉਹਨਾਂ ਦਾ ਆਪਣਾ ਜ਼ੋਨ ਹੈ। ਕੈਂਡੀਡੇਟ ਨੂੰ ਵੀ ਧਮਕੀ ਦਿੱਤੀ ਗਈ। ਉਹ ਸਾਡੇ ਕੈਂਡੀਡੇਟ ਨੂੰ ਕਾਲ ਆਈ ਸੀਗੀ, ਸਾਡਾ ਕਲੌਦੀ ਪਿੰਡ ਦਾ ਕੈਂਡੀਡੇਟ ਸੀ ਰਣਜੀਤ, ਉਹਨੂੰ ਕਾਲ ਆਈ ਸੀਗੀ ਕਿ ਭਾਈ ਤੂੰ ਚੋਣ ਨਹੀਂ ਲੜੇਗਾ ਤੇ ਤੂੰ ਆਪਣਾ ਆਰਾਮ ਨਾਲ ਘਰ ਬਹਿ ਜਾ। ਲੱਖੇਵਾਲ ਪਿੰਡ ਤੋਂ ਸਾਡਾ ਵਰਕਰ ਹੈ ਰਜਿੰਦਰ, ਤੇ ਰਜਿੰਦਰ ਨੂੰ ਕਾਲ ਆਈ ਰਾਤ ਨੂੰ, ਫੋਰਨ ਨੰਬਰ ਤੋਂ WhatsApp ਕਾਲ ਆਈ ਸੀਗੀ, ਤੇ ਉਹਨੂੰ ਇਹ ਕਿਹਾ ਗਿਆ ਤੂੰ ਕੱਲ੍ਹ ਨੂੰ ਬੂਥ ਤੇ ਨਹੀਂ ਬੈਠੇਗਾ, ਔਰ ਉਹਨੇ ਮੇਰੇ ਧਿਆਨ 'ਚ ਲਿਆਂਦੀ। ਮੈਂ ਨਾਲ ਦੀ ਨਾਲ ਐਸਐਸਪੀ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਫੌਰਨ ਐਸਐਚਓ ਭਵਾਨੀਗੜ੍ਹ ਨੂੰ ਤੇ ਨਾਲ ਦੋ ਮੁਲਾਜ਼ਮਾਂ ਨੂੰ ਉਹਦੇ ਘਰ ਭੇਜਿਆ ਤਾਂ ਕਿ ਲੋਕਾਂ ਦਾ ਹੌਸਲਾ ਬਿਲਡ ਹੋ ਸਕੇ। ਔਰ ਇਹ ਮੈਂ ਗੱਲ ਕੋਈ ਮੀਡੀਆ ਦੇ ਵਿੱਚ ਮੈਂ ਚਾਹੁੰਦਾ ਮੈਂ ਉਦੋਂ ਵੀ ਦੇ ਸਕਦਾ ਸੀ, but I didn't wanted to, ਕਿਉਂਕਿ ਇਹਦੇ ਨਾਲ ਸਾਰੇ ਚੋਣ ਦਾ ਮਾਹੌਲ ਖਰਾਬ ਹੁੰਦਾ ਹੈ। ਮਕਸਦ ਇਹ ਹੁੰਦਾ ਕਿ ਐਸੇ ਜਿਹੜੇ ਅਨਸਰ ਜਿਹੜੇ ਐਸੀਆਂ ਕਾਲਸ ਕਰਕੇ ਲੋਕਾਂ ਨੂੰ ਡਰਾ ਕੇ ਦਬਾਉਣ ਦੀ ਕੋਸ਼ਿਸ਼ ਕਰਦੇ ਹੈ, ਉਹਨਾਂ ਦੇ ਹੌਸਲੇ ਬੁਲੰਦ ਨਹੀਂ ਹੋਣੇ ਚਾਹੀਦੇ। ਤਾਂ ਮੈਂ ਐਸਐਸਪੀ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਰਾਤ ਨੂੰ ਹੀ ਉਸ ਗੱਲ ਦੇ ਉੱਪਰ ਐਕਸ਼ਨ ਲਿੱਤਾ ਔਰ ਸਾਡੇ ਵਰਕਰ ਦੇ ਮਨੋਬਲ ਨੂੰ ਕਾਇਮ ਕੀਤਾ। ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀ ਚੋਣ ਜੋ ਕਿ ਕੱਲ੍ਹ ਮੁਕੰਮਲ ਹੋਈ, ਸੰਗਰੂਰ ਵਿਧਾਨ ਸਭਾ ਦੀ ਜੇ ਅਸੀਂ ਗੱਲ ਕਰਦੇ ਹਾਂ ਤਾਂ ਦੋਨੋਂ ਭਵਾਨੀਗੜ੍ਹ ਤੇ ਸੰਗਰੂਰ ਬਲਾਕ ਦੇ ਵਿੱਚ ਪੰਦਰਾਂ ਪੰਦਰਾਂ ਜ਼ੋਨ ਬਲਾਕ ਸੰਮਤੀ ਦੇ ਸੀ, ਔਰ ਭਵਾਨੀਗੜ੍ਹ ਬਲਾਕ 'ਚ ਦੋ ਜ਼ਿਲ੍ਹਾ ਪਰਿਸ਼ਦ ਦੇ ਜ਼ੋਨ ਸੀ ਤੇ ਸਾਡੇ ਸੰਗਰੂਰ ਬਲਾਕ 'ਚ ਇੱਕ ਜ਼ਿਲ੍ਹਾ ਪਰਿਸ਼ਦ ਦਾ ਜ਼ੋਨ ਸੀ। ਭਵਾਨੀਗੜ੍ਹ ਦੇ ਪੰਦਰਾਂ ਜ਼ੋਨ 'ਚੋਂ ਦੋ ਜ਼ੋਨ ਦੇ ਵਿੱਚ ਸਾਡੇ ਉਮੀਦਵਾਰਾਂ ਦੇ ਕਾਗਜ਼ ਪਹਿਲਾਂ ਹੀ ਰੱਦ ਕਰ ਦਿੱਤੇ ਗਏ ਤੇ ਉਹ ਚੋਣ ਹੀ ਨਹੀਂ ਲੜ ਸਕੇ। ਤੇ ਚੋਣ ਤੇਰਾਂ ਜ਼ੋਨਾਂ ਦੇ ਵਿੱਚ ਹੋਈ ਤੇ ਤੇਰਾਂ ਜ਼ੋਨਸ ਦੇ ਵਿੱਚ ਛੇ ਜਗ੍ਹਾ ਦੇ ਉੱਪਰ ਕਾਂਗਰਸ ਪਾਰਟੀ ਆਪਣੇ ਸਿੰਬਲ ਤੇ ਸਾਡੇ ਉਮੀਦਵਾਰ ਜਿੱਤੇ ਤੇ ਤਿੰਨ ਜਗ੍ਹਾ ਦੇ ਉੱਪਰ ਇੰਡੀਪੈਂਡੈਂਟ ਲੋਕ ਜਿੱਤ ਕੇ ਅੱਗੇ ਆਏ। ਤਾਂ ਮੈਂ ਸਮਝਦਾ ਕਿ ਇਸ ਗੱਲ ਤੋਂ ਇਹ ਗੱਲ ਸਮਝ ਆ ਜਾਂਦੀ ਹੈ ਕਿ ਭਵਾਨੀਗੜ੍ਹ ਜ਼ੋਨ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੀ ਪਕੜ ਸੀ ਉਹ ਖਤਮ ਹੋ ਗਈ। ਜਿੱਥੇ ਤੱਕ ਚੰਨੋ ਜ਼ੋਨ ਦੀ ਗੱਲ ਹੈ, ਜਿਹੜੇ ਚੰਨੋ ਜ਼ੋਨ ਦੇ ਵਿੱਚ ਭਰਾਜ ਪਿੰਡ ਵੀ ਪੈਂਦਾ ਜਿੱਥੋਂ ਸਾਡੇ ਐਮਐਲਏ ਸਾਹਿਬਾ ਆਉਂਦੇ ਹੈ, ਤੇ ਉਹਨਾਂ ਦਾ ਸਹੁਰਾ ਪਿੰਡ ਲੱਖੇਵਾਲ ਪੈਂਦਾ, ਦੋਨੋਂ ਪਿੰਡਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਪਿੱਛੇ ਰਹੀ ਔਰ ਚੰਨੋ ਜ਼ੋਨ ਦੇ ਵਿੱਚ ਵੀ ਆਮ ਆਦਮੀ ਪਿੱਛੇ ਰਹੀ ਔਰ ਕਾਂਗਰਸ ਪਾਰਟੀ ਤਿੰਨ ਸੌ ਤੋਂ ਵੀ ਵੱਧ ਵੋਟਾਂ ਨਾਲ ਉੱਥੇ ਜਿੱਤ ਹਾਸਲ ਕਰ ਪਾਈ।
ਔਰ ਜਿੱਥੇ ਤੱਕ ਸਾਡੇ ਦੋਨੋਂ ਜ਼ੋਨ ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਦੀ ਗੱਲ ਹੈ, ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਭਵਾਨੀਗੜ੍ਹ ਦੀ ਗੱਲ ਹੈ, ਸਾਡਾ ਇੱਕ ਉਮੀਦਵਾਰ ਸਾਹਿਬ ਸਿੰਘ ਜੋ ਕਿ ਭੜੋ ਪਿੰਡ ਤੋਂ ਹੈ, ਉਹ ਅੰਦਾਜ਼ਨ ਦੋ ਹਜ਼ਾਰ ਵੋਟ ਦੇ ਨਾਲ ਜਿੱਤਿਆ। ਔਰ ਦੂਜੇ ਸਾਡੇ ਜੋ ਫੱਗੂਵਾਲਾ ਜ਼ੋਨ ਤੋਂ ਸਾਡੇ ਉਮੀਦਵਾਰ ਸੀ ਹਰੀ ਸਿੰਘ ਫੱਗੂਵਾਲਾ ਜੀ, ਜਿਨ੍ਹਾਂ ਦੇ ਜ਼ੋਨ 'ਚ ਦੋ ਬਲਾਕ ਸੰਮਤੀਆਂ ਦੇ ਉਮੀਦਵਾਰ ਨਹੀਂ ਲੜ ਰਹੇ ਸੀ, ਜਿਨ੍ਹਾਂ ਦੇ ਕਾਗਜ਼ ਰੱਦ ਕਰਤੇ ਸੀ, ਉਹਦੇ ਬਾਵਜੂਦ ਵੀ ਪੰਜ ਵੋਟਾਂ ਦੇ ਨਾਲ ਉਹਨਾਂ ਨੇ ਵੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜਿੱਤ ਹਾਸਲ ਕੀਤੀ। ਔਰ ਜਦੋਂ ਅਸੀਂ ਸੰਗਰੂਰ ਜ਼ੋਨ ਦੀ ਗੱਲ ਕਰਦੇ ਹਾਂ, ਜਿੱਥੇ ਪੰਦਰਾਂ ਜ਼ੋਨਾਂ ਦੇ ਵਿੱਚ ਬਲਾਕ ਸੰਮਤੀ ਦੀ ਚੋਣ ਹੋਈ, ਉਸ 'ਚ ਵੀ ਛੇ ਬਲਾਕ ਸੰਮਤੀ ਦੇ ਜ਼ੋਨ ਕਾਂਗਰਸ ਪਾਰਟੀ ਜਿੱਤੀ ਔਰ ਦੋ ਬਲਾਕ ਸੰਮਤੀ ਦੇ ਜ਼ੋਨ ਅਕਾਲੀ ਦਲ ਜਿੱਤਿਆ ਔਰ ਬਾਕੀ ਦੇ ਜ਼ੋਨ ਆਮ ਆਦਮੀ ਪਾਰਟੀ ਦੇ ਹਿੱਸੇ ਆਏ। ਇਸ ਤੋਂ ਪਤਾ ਲੱਗਦਾ ਕਿ ਸੰਗਰੂਰ ਬਲਾਕ ਦੇ ਵਿੱਚ ਵੀ, ਵਿਧਾਨ ਸਭਾ ਹਲਕਾ ਸੰਗਰੂਰ ਦੇ ਵੀ ਸੰਗਰੂਰ ਬਲਾਕ ਦੇ ਵਿੱਚ ਵੀ ਆਮ ਆਦਮੀ ਪਾਰਟੀ ਪਿੱਛੇ ਰਹੀ। ਔਰ ਜਿਹੜਾ ਉੱਥੇ ਸਾਡਾ ਜ਼ਿਲ੍ਹਾ ਪ੍ਰੀਸ਼ਦ ਦਾ ਉਮੀਦਵਾਰ ਚੋਣ ਲੜ ਰਿਹਾ ਸੀ ਭਿੰਡਰਾਂ ਪਿੰਡ ਤੋਂ ਮਨਜੀਤ ਸਿੰਘ, ਉਹ ਭਿੰਡਰਾਂ 'ਚ ਵੀ ਲੀਡ ਕੀਤਾ, ਅਸੀਂ ਬਲਾਕ ਸੰਮਤੀ ਭਿੰਡਰਾਂ ਵੀ ਜਿੱਤੇ ਤੇ ਉਹ ਸਿਰਫ ਅੱਠ ਸੌ ਵੋਟ ਦੇ ਨਾਲ ਆਪਣੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਹਾਰਿਆ, ਜਿੱਥੇ ਕਿ ਸਰਕਾਰ ਦਾ ਆਪਣਾ ਉਮੀਦਵਾਰ ਦੱਬ ਕੇ ਜ਼ੋਰ ਲਗਾ ਕੇ ਜਿੱਤਣ ਵਾਸਤੇ ਹਰ ਤਰ੍ਹਾਂ ਦਾ ਹੱਥਕੰਡਾ ਉਹ ਲੋਕ ਵਰਤ ਰਹੇ ਸੀ। ਤਾਂ ਮੈਂ ਸਮਝਦਾ ਕਿ ਘਰਾਚੋਂ ਪਿੰਡ ਦੇ ਵਿੱਚੋਂ ਅੱਧੀ ਸਰਕਾਰ ਚੱਲਦੀ ਹੈ, ਉੱਥੇ ਸਾਡਾ ਨੌਜਵਾਨ ਗੁਰਦੀਪ ਸਿੰਘ ਜੋ ਸਾਡਾ ਬਲਾਕ ਦਾ ਪ੍ਰਧਾਨ ਵੀ ਹੈ, ਉਹ ਵੀ ਚੋਣ ਲੜ ਰਿਹਾ ਸੀ ਤੇ ਉਹ ਵੀ ਸੱਤ ਅੱਠ ਸੌ ਵੋਟ ਤੋਂ ਪਿੱਛੇ ਰਿਹਾ। ਔਰ ਇਸੇ ਤਰੀਕੇ ਨਾਲ ਮਨਜੀਤ ਭਿੰਡਰਾਂ ਜੋ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਿਹਾ ਸੀਗਾ ਸੰਗਰੂਰ ਦੇ ਮੰਗਵਾਲ ਜ਼ੋਨ ਤੋਂ, ਉਹ ਵੀ ਸਾਢੇ ਸੱਤ ਸੌ ਅੱਠ ਸੌ ਵੋਟ ਤੋਂ ਪਿੱਛੇ ਰਿਹਾ। ਤੋਂ ਵੱਡੇ ਪੱਧਰ ਦਾ ਕਾਂਗਰਸ ਪਾਰਟੀ ਦੇ ਵਰਕਰਾਂ ਨੇ ਮਿਹਨਤ ਕਰਕੇ ਆਮ ਆਦਮੀ ਪਾਰਟੀ ਦੀ ਜੜ ਪੱਟਣ ਦਾ ਕੰਮ ਸਾਡੇ ਸੰਗਰੂਰ ਤੇ ਭਵਾਨੀਗੜ੍ਹ ਦੇ ਬਲਾਕ ਦੋਨਾਂ ਚੋਂ ਕੀਤਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਕੜੇ ਤਰੀਕੇ ਨਾਲ ਜਿੱਥੇ ਜਿੱਥੇ ਕਾਂਗਰਸ ਪਾਰਟੀ ਕਮਜ਼ੋਰ ਰਹੀ ਹੈ, ਉੱਥੇ ਸਾਡੇ ਵਰਕਰ ਤੇ ਅਸੀਂ ਸਾਰੇ ਆਗੂ ਸਾਹਿਬਾਨ ਮਿਲ ਕੇ ਦੱਬ ਕੇ ਕੰਮ ਕਰਾਂਗੇ। ਔਰ ਮੇਰੇ ਦੋਨੋਂ ਹੀ ਬਲਾਕ ਪ੍ਰਧਾਨ ਤੇ ਸਮੁੱਚੀ ਕਾਂਗਰਸ ਪਾਰਟੀ ਨੇ, ਕੱਲੇ ਕੱਲੇ ਵਰਕਰ ਨੇ, ਕੱਲੇ ਕੱਲੇ ਦੋਨੋਂ ਬਲਾਕ ਦੇ ਲੀਡਰ ਸਾਹਿਬਾਨਾਂ ਨੇ ਤੇ ਸਾਡੇ ਆਗੂ ਸਾਹਿਬਾਨਾਂ ਨੇ ਦੱਬ ਕੇ ਇਸ ਚੋਣ ਨੂੰ ਜਿੱਤਣ ਵਾਸਤੇ ਮਿਹਨਤ ਕੀਤੀ, ਤਾਂ ਹੀ ਇਹ ਨਤੀਜਾ ਆਇਆ ਹੈ ਕਿ ਤੁਸੀਂ ਇਹ ਦੇਖੋ ਕਿ ਜੇ ਤੀਹ ਬਲਾਕ ਸੰਮਤੀ ਦੇ ਦੋਨੋਂ ਬਲਾਕਾਂ ਦੇ ਵਿੱਚ ਜ਼ੋਨ ਸੀਗੇ, ਉਹ ਚੋਂ ਅਠਾਈਆਂ ਤੇ ਚੋਣ ਹੋਈ ਤੇ ਅਠਾਈ ਚੋਂ ਬਾਰਾਂ ਕਾਂਗਰਸ ਜਿੱਤੀ, ਤਿੰਨ ਆਜ਼ਾਦ ਜਿੱਤੇ ਤੇ ਦੋ ਅਕਾਲੀ ਦਲ ਤੋਂ ਜਿੱਤੇ। ਤੇ ਬਾਕੀ ਦੇ ਜਿੱਥੇ ਚੋਣ ਨਹੀਂ ਹੋਈ ਉੱਥੇ ਤਾਂ ਚਲੋ ਪਤਾ ਹੀ ਹੁੰਦਾ ਵੀ ਸਰਕਾਰਾਂ ਨੇ ਕਾਗਜ਼ ਰੱਦ ਕਰਾਏ ਤੇ ਉਹਨਾਂ ਦਾ ਬੰਦਾ ਹੀ ਜਿੱਤਣਾ ਹੈ। ਔਰ ਸਾਡਾ ਇੱਕ ਹਰਕ੍ਰਿਸ਼ਨਪੁਰਾ ਜ਼ੋਨ ਸੀ ਜਿੱਥੇ ਪੰਦਰਾਂ ਵੋਟ ਸਾਡੇ ਰੱਦ ਕੀਤੇ ਗਏ ਕਿਉਂਕਿ ਪਿੰਡ ਵਾਲੇ ਲੋਕਾਂ ਨੇ ਅੰਗੂਠਾ ਲਗਾਤਾ ਸੀ ਤੇ ਇਸ ਕਰਕੇ ਪੰਦਰਾਂ ਵੋਟ ਸਾਡੇ ਰੱਦ ਕੀਤੇ ਗਏ ਔਰ ਅਸੀਂ ਗਿਆਰਾਂ ਵੋਟਾਂ ਤੋਂ ਉਹ ਜ਼ੋਨ ਜਾਂ ਬਾਰਾਂ ਵੋਟਾਂ ਤੋਂ ਅਸੀਂ ਉਹ ਜ਼ੋਨ ਹਾਰੇ ਕਿਉਂਕਿ ਪੰਦਰਾਂ ਵੋਟ ਸਾਡੇ ਰਿਜੈਕਟ ਕੀਤੇ ਗਏ। ਤਾਂ ਮੈਂ ਇਹ ਸਮਝਦਾ ਕਿ ਕਾਂਗਰਸ ਪਾਰਟੀ ਨੇ ਮਜ਼ਬੂਤੀ ਨਾਲ ਚੋਣ ਲੜ ਕੇ ਇੱਕ ਵੱਡੀ ਜਿੱਤ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਚੋਣਾਂ 'ਚ ਹਾਜ਼ਰ ਕੀ ਕੀਤੀ ਹੈ। ਔਰ ਇਸੇ ਤਰਜੀਹ ਦੇ ਉੱਪਰ ਤੁਸੀਂ ਦੇਖਿਆ ਹੋਊਗਾ ਕਿ ਜਦੋਂ ਮਿਊਨਿਸਪਲ ਕਮੇਟੀ ਦੀ ਚੋਣ ਹੋਈ ਸੀ, ਉਸ ਵੇਲੇ ਵੀ ਜਿਹੜੇ ਲੋਕ ਕਾਂਗਰਸ ਪਾਰਟੀ ਦੇ ਸਿੰਬਲ ਤੋਂ ਸੰਗਰੂਰ ਦੇ ਵਿੱਚ ਮਿਊਨਿਸਪਲ ਕਮੇਟੀ ਦੀ ਚੋਣ ਲੜੇ ਸੀ, ਉਹ ਵੀ ਸਾਡੇ ਨੌਂ ਸਾਥੀ ਜਿੱਤ ਕੇ ਆਏ ਸੀ ਤੇ ਦਸ ਆਜ਼ਾਦ ਜਿੱਤ ਕੇ ਆਏ ਸੀ। ਤੋਂ ਇਸ ਤੋਂ ਇਹ ਪਤਾ ਲੱਗਦਾ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਸੰਗਰੂਰ ਵਿਧਾਨ ਸਭਾ ਹਲਕੇ 'ਚ ਜਿਹੜੀ ਉਹਨਾਂ ਦੀ ਕੋਈ ਪਕੜ ਸੀ, ਉਹ ਖਤਮ ਹੋ ਚੁੱਕੀ ਹੈ ਔਰ ਕਾਂਗਰਸ ਦੇ ਪੱਖ ਦੇ ਵਿੱਚ ਲੋਕ ਆਪਣਾ ਫਤਵਾ ਦੇਣ ਵਾਸਤੇ ਮਨ ਬਣਾ ਚੁੱਕੇ ਹੈ। ਮੈਂ ਸਮਝਦਾ ਕਿ ਇਹ ਤਾਂ ਸਤਾਈ ਵਾਸਤੇ ਲੋਕਾਂ ਨੇ ਮੁੜ ਬੰਨਿਆ, ਚਾਹੇ ਮਿਊਨਿਸਪਲ ਕਮੇਟੀ ਦੀ ਚੋਣ ਆਈ ਸੀ ਤੇ ਚਾਹੇ ਹੁਣ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੀ ਚੋਣ ਆਈ ਹੈ, ਤੇ ਦੱਬ ਕੇ ਤੁਸੀਂ ਦੇਖੋਗੇ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਉਰੋਂ ਤਕੜੇ ਤਰੀਕੇ ਨਾਲ ਜਿੱਤ ਹਾਸਲ ਕਰੂਗੀ ਔਰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕਾਂਗਰਸ ਪਾਰਟੀ ਦਾ ਨੁਮਾਇੰਦਾ ਹੋਊਗਾ। ਪੂਰੇ ਸਰਕਾਰ ਦੇ ਸਾਹਮਣੇ ਲੜਾਈ ਹੈ। ਮੈਂ ਪਹਿਲਾਂ ਕਹਿ ਕੇ ਚੁੱਕਿਆ ਕਿ ਘਰਾਚੋ ਪਿੰਡ ਦੇ ਵਿੱਚੋਂ ਅੱਧੀ ਸਰਕਾਰ ਚੱਲਦੀ ਹੈ। ਜਿਹੜਾ ਜ਼ਿਲ੍ਹਾ ਪਰਿਸ਼ਦ ਦਾ ਸੰਗਰੂਰ ਮੰਗਵਾਲ ਜ਼ੋਨ ਦਾ ਕੈਂਡੀਡੇਟ ਸੀ, ਉਹ ਸਰਕਾਰ ਦੀ ਅੱਖ ਦਾ ਬਾਲ ਸੀ ਤੇ ਉਹਦੇ ਵਾਸਤੇ ਪੂਰਾ ਜ਼ੋਰ ਲੱਗਿਆ। ਤੇ ਆਪਾਂ ਸਭ ਨੂੰ ਪਤਾ ਹੈ ਕਿ ਸੰਗਰੂਰ ਦਾ ਇਲਾਕਾ ਜਿੱਥੇ ਚਾਰੋਂ ਪਾਸੇ ਮੁੱਖ ਮੰਤਰੀ ਸਾਹਿਬ, ਆਮ ਆਦਮੀ ਪਾਰਟੀ ਦੇ ਪ੍ਰਧਾਨ ਸਾਹਿਬ ਤੇ ਵਜ਼ੀਰ ਸਾਹਿਬ, ਵਿੱਤ ਮੰਤਰੀ ਸਾਹਿਬ, ਮਾਈਨਿੰਗ ਮੰਤਰੀ ਸਾਹਿਬ, ਤੇ ਸਾਰਾ ਜ਼ਿਲ੍ਹਾ ਆਮ ਆਦਮੀ ਪਾਰਟੀ ਦਾ ਗੜ੍ਹ ਹੈ ਜਿੱਥੋਂ ਸਾਰੀ ਸਰਕਾਰ ਚੱਲਦੀ ਹੈ ਯਾਰ, ਤੇ ਉੱਥੇ ਲੜਾਈ ਲੜਨਾ ਤੇ ਦੂਜੇ ਪਾਸੇ ਚੋਣ ਦੇ ਵਿੱਚ ਨਤੀਜਾ ਆਣਾ, ਇਹ ਇਹ ਦੋਨੋਂ ਚੀਜ਼ਾਂ ਫਰਕ ਹੁੰਦਾ ਹੈ। ਪਰ ਮੈਂ ਸਮਝਦਾ ਉੱਥੇ ਕਾਂਗਰਸ ਜਿੱਤੀ ਹੈ, ਉੱਥੇ ਵੀ ਮੁਬਾਰਕਬਾਦ ਹੈ, ਤਕੜੀ ਕਾਂਗਰਸ ਉੱਥੇ ਵੀ। ਮੈਂ ਵੀ ਉੱਥੇ ਲੜ ਕੇ ਆਇਆ ਚੋਣ, ਮੈਨੂੰ ਵੀ ਉਸ ਹਲਕੇ 'ਚ ਬਾਈ ਹਜ਼ਾਰ ਦੀ ਜਿੱਤ ਹਾਸਲ ਹੋਈ ਸੀਗੀ ਚੰਨੀ ਸਾਹਿਬ ਦੇ ਇਲਾਕੇ 'ਚ। ਤੋਂ ਇਸ ਕਰਕੇ ਉਰੇ ਵੀ ਕਾਂਗਰਸ ਪਾਰਟੀ ਦੀ ਵੱਡੀ ਜਿੱਤ ਹੋਈ ਹੈ। ਹਰ ਇਲਾਕੇ ਦਾ ਕਨਫੀਗਰੇਸ਼ਨ ਤੇ ਡੈਮੋਗ੍ਰਾਫੀ ਡਿਫਰੈਂਟ ਹੁੰਦੀ ਹੈ, ਤੇ ਮੈਂ ਸਮਝਦਾ ਕਿ ਸਾਡੇ ਵਰਕਰਾਂ ਨੇ ਤਕੜੇ ਤਰੀਕੇ ਨਾਲ ਸਰਕਾਰ ਦੇ ਸਾਹਮਣੇ ਲੜਾਈ ਲੜੀ ਹੈ। ਔਰ ਤੁਹਾਨੂੰ ਪਤਾ ਜਦੋਂ ਸਰਕਾਰ ਦੇ ਸਾਹਮਣੇ ਲੜਾਈ ਲੜਨੀ ਹੁੰਦੀ ਹੈ, ਉਹ ਕਿੰਨੀ ਔਖੀ ਹੁੰਦੀ ਹੈ, ਤੇ ਅਸੀਂ ਲੜ ਸਕੇ ਹਾਂ, ਤਕੜੇ ਤਰੀਕੇ ਨਾਲ ਜਿੱਤ ਕੇ ਬਾਹਰ ਆ ਸਕੇ ਹਾਂ। ਇਹ ਆਪਣੇ ਆਪ ਵਿੱਚ ਬੜੀ ਵੱਡੀ ਤਾਕਤ ਕਾਂਗਰਸ ਪਾਰਟੀ ਦੇ ਵਰਕਰ ਦੀ ਨਿਕਲ ਕੇ ਸਾਹਮਣੇ ਆਈ ਹੈ। ਇਹਦਾ ਹੁਕਮ ਹੈ, ਵਰਕਰਾਂ ਦਾ ਤੇ ਲੀਡਰ ਸਾਹਿਬਾਨਾਂ ਦਾ ਇਸ ਇਲਾਕੇ ਦਾ ਪਿਆਰ ਬਹੁਤ ਵੱਡੇ ਪੈਮਾਨੇ ਤੇ ਮਿਲ ਰਿਹਾ ਹੈ ਔਰ ਉਮੀਦ ਕਰਦਾ ਕਿ ਪਾਰਟੀ ਇੱਥੋਂ ਨੁਮਾਇੰਦਗੀ ਦੇਊਗੀ ਔਰ ਫਿਰ ਸੇਵਾ ਕਰਾਂਗੇ ਇਲਾਕੇ ਦੀ, ਜਿਸ ਤਰ੍ਹਾਂ ਪਹਿਲਾਂ ਕੀਤੀ ਹੈ। ਹਮੇਸ਼ਾ ਹੁੰਦਾ ਹੈ। ਮੈਂ ਆਪਣੇ ਬਲਾਕ ਸੰਮਤੀ ਦੇ ਜ਼ਿਲ੍ਹਾ ਪਰਿਸ਼ਦ ਦੇ ਚੋਣ 'ਚ ਜਿਹੜੇ ਲੋਕ ਹਾਰ ਗਏ ਜਾਂ ਜਿਹੜੇ ਜਿੱਤ ਗਏ, ਮੈਂ ਸਭ ਨੂੰ ਇਹ ਗੱਲ ਕਨਵੇ ਕਰਨਾ ਚਾਹੁੰਦਾ ਕਿ ਜਿੱਤਣਾ ਹਾਰਨਾ ਬਣਿਆ ਹੋਇਆ ਹੈ, ਤੇ ਜੇ ਲੋਕਾਂ ਨੇ ਮੇਰੇ ਵਰਗੇ ਇਨਸਾਨ ਨੂੰ ਕੰਮ ਕਰਨ ਤੋਂ ਬਾਅਦ ਕਮਜ਼ੋਰ ਕਰਤਾ, ਤੇ ਜੇ ਅੱਜ ਆਪਣੇ ਕਿਸੇ ਬੰਦਿਆਂ ਨੇ ਆਪਣੇ ਕਿਸੇ ਸਾਥੀ ਨੂੰ ਆਪਣੀ ਦੂਜੇ ਪਾਸੇ ਨੇੜਤਾ ਦਿਖਾ ਕੇ ਕਮਜ਼ੋਰ ਕਰਤਾ, ਤੇ ਇਸ ਗੱਲ ਨੂੰ ਆਪਣੇ ਮਨ ਤੇ ਨਾ ਲਾਇਓ। ਮੈਨੂੰ ਪਤਾ ਦੁੱਖ ਹੁੰਦਾ ਹੈ, ਪਰ ਇਹਨੂੰ ਜਿੰਨੀ ਜਲਦੀ ਆਪਣੇ ਦੁੱਖ ਨੂੰ ਛੱਡਾਂਗੇ, ਉਨੀ ਜ਼ਿਆਦਾ ਵਧੀਆ ਰਹਾਂਗੇ, ਕਿਉਂਕਿ ਆਪਾਂ ਆਪਣੀ ਪਾਰਟੀ ਨੂੰ ਅੱਗੇ ਵਾਸਤੇ ਵੀ ਮਜ਼ਬੂਤ ਕਰ ਰਹੇ ਹਾਂ। ਵਰਕਰਾਂ ਦੀ ਚੋਣ ਸੀ, ਚਾਹੇ ਉਹ ਮਿਊਨਿਸਪਲ ਕਮੇਟੀ ਦੀ ਚੋਣ ਆਈ ਤੇ ਚਾਹੇ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਚੋਣ ਆਈ, ਵਰਕਰਾਂ ਦੀ ਚੋਣ ਸੀ। ਮੈਂ ਤਾਂ ਆਪਣੇ ਹਰ ਵਰਕਰ ਦੀ ਚੋਣ ਦੇ ਵਿੱਚ ਜੋ ਕੁਝ ਕਰ ਸਕਿਆ ਉਸ ਤੋਂ ਵੱਧ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿੱਥੇ ਤੇ ਜਾ ਸਕੇ ਹੈ, ਇੱਕ ਦਿਨ 'ਚ ਅੱਠ ਅੱਠ ਪ੍ਰੋਗਰਾਮ ਕਰਕੇ ਆਪਣੇ ਲੋਕਾਂ ਨੂੰ ਜਿਤਾਉਣ ਵਾਸਤੇ ਮਿਹਨਤ ਕੀਤੀ ਹੈ ਤੇ ਜਿੱਥੇ ਸਵੇਰੇ ਸ਼ਾਮ ਜਾ ਸਕੇ ਹਨੇਰੇ ਹੋਏ, ਉੱਥੇ ਜਾ ਕੇ ਕਿਸੇ ਇਲਾਕਿਆਂ ਵਿੱਚ ਉੱਥੇ ਜਾ ਕੇ ਮਿਹਨਤ ਕੀਤੀ ਹੈ। ਔਰ ਜਿੱਥੇ ਮੈਂ ਨਹੀਂ ਜਾ ਸਕਿਆ, ਜਿੱਥੇ ਇਲਾਕੇ 'ਚ ਕਿਸੇ ਨੇ ਕਿਹਾ ਕਿ ਆਪਣੇ ਬੇਟੇ ਨੂੰ ਭੇਜੋ, ਮੈਂ ਉੱਥੇ ਆਪਣੇ ਬੇਟੇ ਨੂੰ ਭੇਜਿਆ, because ਜਿਹੜਾ ਆਮ ਆਦਮੀ ਪਾਰਟੀ ਵੱਲੋਂ ਚੋਣ ਦਾ ਸ਼ਡਿਊਲ ਆਇਆ ਸੀ, ਉਹਦੇ 'ਚ ਇਲੈਕਸ਼ਨ ਕਮਿਸ਼ਨ ਵੱਲੋਂ ਬਹੁਤ ਘੱਟ ਦਿਨ ਦਿੱਤੇ ਗਏ ਸੀ ਪ੍ਰਚਾਰ ਵਾਸਤੇ, ਤੋਂ ਲੋਕਾਂ ਕੋਲੇ ਪ੍ਰਚਾਰ ਕਰਨ ਵਾਸਤੇ ਵਕਤ ਹੀ ਨਹੀਂ ਸੀਗਾ ਜਦੋਂ ਨੋਮੀਨੇਸ਼ਨ, ਕਿਉਂਕਿ ਸਾਨੂੰ ਤਾਂ ਲੜਾਈ ਕਾਗਜ਼ ਬਚਾਉਣ ਤੱਕ ਵੀ ਲੱਗੀ ਰਹੀ, ਸਿੰਬਲ ਮਿਲਣ ਤੱਕ ਵੀ ਸਾਡੀ ਲੜਾਈ ਚੱਲਦੀ ਰਹੀ। ਤੇ ਤੁਹਾਡੇ ਭਵਾਨੀਗੜ੍ਹ ਤਾਂ ਸਾਡੇ ਚੰਨੋ ਜ਼ੋਨ ਦੇ ਕੈਂਡੀਡੇਟ ਨੂੰ ਵਿਡਰਾਅ ਕਰਾ ਰਹੇ ਸੀ ਡੁਪਲੀਕੇਟ ਬੰਦਾ ਖੜਾ ਕਰਕੇ, ਆ ਸਾਡੇ ਉੱਥੇ ਤੱਕ ਵੀ ਲੜਾਈ ਚੱਲਦੀ ਰਹੀ। ਤੋਂ ਛੇ ਸੱਤ ਤਰੀਕ ਤੱਕ ਤਾਂ ਆਹੀ ਕੰਮ ਕਰਦੇ ਰਹੇ। ਤੇ ਤੁਹਾਨੂੰ ਵੀ ਪਤਾ ਉਹ 'ਚ ਪੰਜ ਦਿਨ ਦਾ ਪ੍ਰਚਾਰ ਦਾ ਟਾਈਮ ਸੀਗਾ ਤੇ ਪੰਜ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ, ਦਿਨ ਵੀ ਛੋਟੇ, ਜਿੰਨਾ ਪ੍ਰਚਾਰ ਕਰ ਸਕੇ ਕੀਤਾ ਤਾਂ ਕਿ ਵਰਕਰ ਨੂੰ ਮਜ਼ਬੂਤੀ ਮਿਲੇ। ਉਹਦੇ ਵਾਸਤੇ ਪ੍ਰਚਾਰ ਸਮੱਗਰੀ ਦੀ ਗੱਲ ਸੀ, ਉਹਦੇ ਵਾਸਤੇ ਹੋਰਡਿੰਗ ਜਾਂ ਝੰਡੇ ਦੀ ਗੱਲ ਸੀ, ਉਸ ਨੂੰ ਵੈਸੇ ਮਦਦ ਕਰਨ ਦੀ ਗੱਲ ਸੀ, ਹਰ ਪਾਸੋਂ। ਪਹਿਲਾਂ ਕਿਹਾ ਕਿ ਸੰਗਰੂਰ ਵਿਧਾਨ ਸਭਾ ਹਲਕੇ ਦੀ ਅਗਰ ਆਪਾਂ ਗੱਲ ਕਰਦੇ ਹਾਂ, ਉਰੇ ਵੱਡੇ ਪੱਧਰ ਦੀ ਜਿੱਤ ਇਸ ਕਰਕੇ ਹੋਈ ਹੈ ਕਿ ਅਸੀਂ ਹਰ ਮੌਕੇ ਤੇ ਆਪਣੀ ਲੜਾਈ ਲੜ ਸਕੇ। ਫਿਰ ਵੀ ਸਾਡੇ ਦੋ ਕਾਗਜ਼ ਰੱਦ ਹੋ ਗਏ ਜਿੱਥੇ ਸਾਡੇ ਬੰਦੇ ਚੋਣ ਲੜੇ ਹੀ ਨਹੀਂ, ਤੇ ਦੋ ਜਗ੍ਹਾ ਦੇ ਉੱਪਰ ਸਾਡੇ ਪ੍ਰਾਇਮਰੀ ਕੈਂਡੀਡੇਟ ਦੇ ਕਾਗਜ਼ ਰੱਦ ਹੋਏ, ਇੱਕ ਘਰਾਚੋਂ ਤੋਂ ਜਿੱਥੇ ਘਰਾਚੋਂ ਜ਼ੋਨ ਤੋਂ ਅੱਧੀ ਸਰਕਾਰ ਚੱਲਦੀ ਹੈ, ਤੇ ਦੂਜਾ ਚੰਨੋ ਜ਼ੋਨ ਦੇ ਸਾਡੇ ਪਹਿਲੇ ਕੈਂਡੀਡੇਟ ਦੇ ਰੱਦ ਹੋਏ ਜਿੱਥੋਂ ਬੀਬਾ ਜੀ ਆਪ, ਜਿਹਨਾਂ ਦਾ ਉਹ- ਉਹਨਾਂ ਦਾ ਆਪਣਾ ਜ਼ੋਨ ਹੈ। ਹਾਂ, ਕੈਂਡੀਡੇਟ ਨੂੰ ਵੀ ਧਮਕੀ ਦਿੱਤੀ ਗਈ। ਉਹ ਸਾਡੇ ਕੈਂਡੀਡੇਟ ਨੂੰ ਕਾਲ ਆਈ ਸੀਗੀ, ਸਾਡਾ ਕਲੌਦੀ ਪਿੰਡ ਦਾ ਕੈਂਡੀਡੇਟ ਸੀ ਰਣਜੀਤ, ਉਹਨੂੰ ਕਾਲ ਆਈ ਸੀਗੀ ਕਿ ਭਾਈ ਤੂੰ ਚੋਣ ਨਹੀਂ ਲੜੇਗਾ ਤੇ ਤੂੰ ਆਪਣਾ ਆਰਾਮ ਨਾਲ ਘਰ ਬਹਿ ਜਾ। ਤੇ ਉਹ ਇਹ ਤੇ ਪਤਾ ਨਹੀਂ ਕਿਸੇ ਨੰਬਰ WhatsApp ਕਾਲ ਦੇ ਉੱਪਰ ਨੰਬਰ ਤੋਂ ਧਮਕੀ ਆਈ ਸੀ। ਔਰ ਦੂਜੀ ਮੈਂ ਗੱਲ ਕਹੀ ਸੀ ਕਿ ਸਾਡੇ ਲੱਖੇਵਾਲ ਪਿੰਡ ਤੋਂ ਸਾਡਾ ਵਰਕਰ ਹੈ ਰਜਿੰਦਰ, ਤੇ ਰਜਿੰਦਰ ਨੂੰ ਕਾਲ ਆਈ ਰਾਤ ਨੂੰ, ਫੋਰਨ ਨੰਬਰ ਤੋਂ WhatsApp ਕਾਲ ਆਈ ਸੀਗੀ ਤੇ ਉਹਨੂੰ ਇਹ ਕਿਹਾ ਗਿਆ ਕਿ ਤੂੰ ਕੱਲ੍ਹ ਨੂੰ ਬੂਥ ਤੇ ਨਹੀਂ ਬੈਠੇਗਾ। ਔਰ ਉਹਨੇ ਮੇਰੇ ਧਿਆਨ 'ਚ ਲਿਆਂਦੀ, ਮੈਂ ਨਾਲ ਦੀ ਨਾਲ ਐਸਐਸਪੀ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਫੌਰਨ ਐਸਐਚਓ ਭਵਾਨੀਗੜ੍ਹ ਨੂੰ ਤੇ ਨਾਲ ਦੋ ਮੁਲਾਜ਼ਮਾਂ ਨੂੰ ਉਹਦੇ ਘਰ ਭੇਜਿਆ ਤਾਂ ਕਿ ਲੋਕਾਂ ਦਾ ਹੌਸਲਾ ਬਿਲਡ ਹੋ ਸਕੇ। ਔਰ ਇਹ ਮੈਂ ਗੱਲ ਕੋਈ ਮੀਡੀਆ ਦੇ ਵਿੱਚ ਮੈਂ ਚਾਹੁੰਦਾ ਮੈਂ ਉਦੋਂ ਵੀ ਦੇ ਸਕਦਾ ਸੀ, but I didn't wanted to, ਕਿਉਂਕਿ ਇਹਦੇ ਨਾਲ ਸਾਰੇ ਚੋਣ ਦਾ ਮਾਹੌਲ ਖਰਾਬ ਹੁੰਦਾ ਹੈ। ਮਕਸਦ ਇਹ ਹੁੰਦਾ ਕਿ ਐਸੇ ਜਿਹੜੇ ਅਨਸਰ ਜਿਹੜੇ ਐਸੀਆਂ ਕਾਲਸ ਕਰਕੇ ਲੋਕਾਂ ਨੂੰ ਡਰਾ ਕੇ ਦਬਾਉਣ ਦੀ ਕੋਸ਼ਿਸ਼ ਕਰਦੇ ਹੈ, ਉਹਨਾਂ ਦੇ ਹੌਸਲੇ ਬੁਲੰਦ ਨਹੀਂ ਹੋਣੇ ਚਾਹੀਦੇ। ਤੋਂ ਮੈਂ ਐਸਐਸਪੀ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਰਾਤ ਨੂੰ ਹੀ ਉਸ ਗੱਲ ਦੇ ਉੱਪਰ ਐਕਸ਼ਨ ਲਿੱਤਾ ਔਰ ਸਾਡੇ ਵਰਕਰ ਦੇ ਮਨੋਬਲ ਨੂੰ ਕਾਇਮ ਕੀਤਾ।